ਪੂਰੇ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਵਿਗੜਿਆ ਹੋਇਆ ਹੈ ਅਤੇ ਬਾਰਿਸ਼ ਪੈ ਰਹੀ ਹੈ, ਜਿਸ ਦੇ ਚੱਲਦੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ Faridkot ਦੀਆਂ, ਜਿੱਥੇ Faridkot ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਹਰ ਵਾਰ ਦੀ ਤਰ੍ਹਾਂ ਨਹਿਰੂ ਸ਼ਾਪਿੰਗ ਸੈਂਟਰ ਦੀਆਂ ਦੁਕਾਨਾਂ ਦੇ ਨਜ਼ਦੀਕ ਪਾਣੀ ਖੜ੍ਹ ਚੁੱਕਿਆ, ਜਿੱਥੇ ਲੋਕਾਂ ਨੂੰ ਵੀ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਹੈ। ਅਤੇ ਇਸ ਬਾਰੇ ਕੀ ਕਹਿੰਦੇ ਨੇ ਦੁਕਾਨਦਾਰ, ਤੁਸੀਂ ਸੁਣੋ ਉਹਨਾਂ ਦੀ ਜ਼ੁਬਾਨੀ ਅਤੇ ਦੇਖੋ ਇਹ ਮੌਕੇ ਦੀਆਂ ਤਸਵੀਰਾਂ।
ਹਾਂਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੈਂ ਪ੍ਰਦੀਪ ਕੁਮਾਰ ਆ ਜੀ। ਮੈਂ ਇਹੀ ਕਹਿਣਾ ਚਾਹਾਂਗਾ ਜੀ, ਜਦੋਂ ਵੀ ਬਰਸਾਤ ਹੁੰਦੀ ਹੈ ਜੀ, ਸਾਰਾ ਨਹਿਰੂ ਸ਼ਾਪਿੰਗ ਸੈਂਟਰ, ਨੰਦਿਆਣਾ ਗੇਟ ਸਾਰਾ ਪਾਣੀ ਨਾਲ ਭਰ ਜਾਂਦਾ ਜੀ। ਇਸ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈਗਾ ਜੀ। ਜਦੋਂ ਵੀ ਥੋੜ੍ਹੀ ਜਿਹੀ ਬਰਸਾਤ ਆਉਂਦੀ ਆ, ਇੱਥੇ ਜਿਵੇਂ ਕੋਈ ਹੜ੍ਹ ਆਏ ਹੁੰਦੇ ਆ, ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ ਜੀ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਉਹ ਧਿਆਨ ਕੀਤਾ ਜਾਵੇ, ਜੋ ਕਿ ਇੱਥੋਂ ਦੇ ਜੋ ਰਾਹਗੀਰ ਆ ਉਹ ਸਹੀ ਜਾ ਸਕਣ, ਟੱਪ ਸਕਣ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਬੇਨਤੀ ਹੈ ਜੀ, ਆਹ ਵੇਖ ਲਓ ਜੀ, ਪਰਸੋਂ ਦਾ ਪਾਣੀ ਅੰਦਰਾਂ 'ਚ ਵੜੀ ਜਾਂਦਾ ਦੁਕਾਨਾਂ 'ਚ, ਬੁਰਾ ਹਾਲ ਆ ਜੀ। ਇਹਦਾ ਕੋਈ ਹੱਲ ਕੱਢਿਆ ਜਾਵੇ ਜੀ। ਦੁਕਾਨਾਂ ਬੰਦ ਕਰ ਘਰਾਂ 'ਚ ਬੈਠੇ ਆ ਜੀ। ਇਹਦਾ ਕੋਈ ਸਰਕਾਰ ਉਪਰਾਲਾ ਕਰੇ ਜੀ। ਆ ਸਾਨੂੰ ਤਿੰਨ ਤਿੰਨ ਦਿਨ ਹੋ ਗਏ ਦੁਕਾਨਾਂ ਬੰਦ ਕਰਕੇ ਘਰਾਂ 'ਚ ਬੈਠੇ, ਅੰਦਰਾਂ 'ਚ ਪਾਣੀ ਵੜ ਲਿਆ, ਦੁਕਾਨਾਂ 'ਚ ਸਮਾਨ ਖਰਾਬ ਹੋਈ ਜਾਂਦਾ ਜੀ। ਕਿਰਪਾ ਕਰਕੇ ਸਾਡੀ ਬੇਨਤੀ ਸੁਣੀ ਜਾਵੇ ਜੀ।
ਜਿਵੇਂ ਹੁਣ Faridkot ਪੂਰੇ ਸ਼ਹਿਰ ਦਾ ਪਾਣੀ ਇੱਥੇ ਆ ਕੇ ਇਕੱਠਾ ਹੁੰਦਾ ਹੈ, ਕਿਉਂਕਿ ਨੀਵੀਂ ਜਗ੍ਹਾ ਹੈ, ਇਸ ਨੂੰ ਲੈ ਕੇ ਨਹਿਰੂ ਸ਼ਾਪਿੰਗ ਸੈਂਟਰ ਦੀਆਂ ਤਮਾਮ ਜਿਹੜੀਆਂ ਦੁਕਾਨਾਂ ਬੰਦ ਹੋ ਜਾਂਦੀਆਂ, ਲੋਕਾਂ ਨੂੰ ਦਿੱਕਤ ਆਉਣੀ ਚਾਹੀਦੀ ਆ ਰਹੀ ਹੈ ਤੇ ਸਰਕਾਰ ਨੂੰ ਇਸ ਬਾਰੇ ਜਾਂ ਪ੍ਰਸ਼ਾਸਨ ਨੂੰ ਕਿਹੜੇ ਪ੍ਰਬੰਧ ਕਰਨੇ ਚਾਹੀਦੇ ਜਿਸ ਦੇ ਨਾਲ ਲੋਕਾਂ ਦਾ ਫਾਇਦਾ ਹੋਵੇ?
ਪ੍ਰਬੰਧ ਇਹਨਾਂ ਨੂੰ ਕਰਨਾ ਚਾਹੀਦਾ, ਪਾਣੀ ਦਾ ਨਿਕਾਸ ਕਰਨਾ ਚਾਹੀਦਾ ਜਾਂ ਡੁੰਮ ਭਰਿਆ ਪਿਆ ਬਣਿਆ ਪਿਆ ਵਾ, ਕਾਰਾਂ ਨੂੰ ਧੱਕੇ ਲਾ ਲਾ ਲੋਕੀ, ਸਕੂਟਰਾਂ ਨੂੰ ਕਾਰਾਂ ਨੂੰ ਧੱਕੇ ਲਾ ਲਾ ਬਾਹਰ ਕੱਢੀ ਜਾਂਦੇ ਜੀ। ਬੁਰੇ ਹਾਲ ਹੈ ਜੀ ਲੋਕਾਂ ਦੇ। ਤੇ।
Faridkot खड़ा हूँ गाड़ी को ले, वो गाड़ी स्टार्ट नहीं हो रही थी, इसमें कुछ करो, बैटरी वैटरी रखाओ। इधर हो। अरे बच्चों, स्टार्ट नहीं हो रही यार, धक्के भी मार रहे हैं यार, फालतू बारिश में बुला के बैठा दिया यार, कोई मतलब नहीं। जाओ जाओ। और कहते यार सेल्फ नहीं चल रही, धक्का नहीं मारती, एक नाल उससे इधर कराओ यार। देखो यार, फालतू यार, वो खा लिया भाई, ठीक है यार।